ਠੀਕ ਹੈ ਬਾਬਾ ਜੀ, ਕੋਈ ਮੈਸੇਜ ਦੇਣਾ ਚਾਹੁੰਦੇ ਜੇ ਕੌਮ ਨੂੰ ਕਿ ਮੁੰਡਾ ਸਾਡਾ ਹੈਗਾ ਔਨ ਏਅਰ ਤੋਂ?
ਨਹੀਂ ਜੀ, ਦਿੰਦੇ ਹਾਂ ਅਸੀਂ ਵੀ। ਸਾਡਾ ਇਹ ਜਿਹੜਾ ਸਮੁੱਚਾ ਪੰਥ ਅਕਾਲੀ ਤਰਨਾ ਦਲ ਆ, ਇਹ ਪਹਿਲੇ ਦਿਨ ਤੋਂ ਲੈ ਕੇ ਅੱਜ 1.75 ਸਾਲ ਹੋ ਗਏ ਆ ਮੋਰਚੇ ਨੂੰ। 1.75 ਸਾਲ ਹੋ ਗਿਆ ਜੀ ਮੋਰਚਾ ਲੱਗੇ ਨੂੰ। ਇਹ ਮੋਰਚਾ ਕੇਵਲ ਤੇ ਕੇਵਲ ਲੱਗਾ ਸੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪਾਂ ਦੇ ਇਨਸਾਫ ਵਾਸਤੇ, ਬੰਦੀ ਸਿੰਘਾਂ ਵਾਸਤੇ। ਬੰਦੀ ਸਿੰਘ ਜਿਹੜੇ ਆ, ਉਹਨਾਂ ਨੇ ਬੜੀ ਵੱਡੀ ਕੁਰਬਾਨੀ ਕੀਤੀ ਆ। ਕਾਹਦੇ ਵਾਸਤੇ ਕੀਤੀ? ਇਹ ਪੱਗ ਵਾਸਤੇ, ਸਮੁੱਚੇ ਹੀ ਪੰਜਾਬ ਭਾਰਤ ਦੀ ਚੜ੍ਹਦੀ ਕਲਾ ਰੱਖਣ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਆ। ਕੋਈ ਉਹਨਾਂ ਜ਼ੁਲਮ ਨਹੀਂ ਕੀਤਾ। ਚਲੋ ਵਿਰੋਧੀ ਸਰਕਾਰਾਂ ਦੇ ਜੇ ਨਿਆਂ ਦੇ ਵਿੱਚ ਉਹ ਜ਼ੁਲਮ ਕੀਤਾ ਤੇ ਉਹਨਾਂ ਨੇ ਜ਼ੁਲਮ ਦੀਆਂ ਸਜ਼ਾਵਾਂ ਭੁਗਤੀਆਂ।
ਮੌਜੂਦਾ ਕੀ ਹਾਲਾਤ ਨੇ ਬਾਬਾ ਜੀ ਇੱਥੇ ਮੋਰਚੇ ਦੇ?
ਮੋਰਚੇ ਦੇ ਅੱਜ ਮੋਰਚੇ ਦੇ ਹਾਲਾਤ ਇਸ ਤਰ੍ਹਾਂ ਜੀ, ਜਿਵੇਂ ਮੋਰਚਾ ਤੁਹਾਨੂੰ ਅੱਗੇ ਦੱਸ ਕੇ ਹਟੇ ਵੀ 1.5 1.75 2 ਸਾਲ ਹੋ ਗਏ ਲੱਗੇ ਨੂੰ। ਇੱਥੇ ਤਕਰੀਬਨ ਕਾਫੀ ਜਥੇਬੰਦੀਆਂ ਨੇ ਤਾਰਾ ਕੀਤਾ ਸੀ, ਜਿਹਨੂੰ ਆਂਦੇ ਇਹ ਸਥਿਤੀ ਤੇ ਅੱਜ ਪਹੁੰਚ ਗਿਆ ਜਿਹੜਾ ਮੋਰਚਾ। ਇਹਦੇ ਵਿੱਚ ਜਿਹੜੇ ਵੀ ਮੋਰਚੇ ਨੂੰ ਚਲਾਉਣ ਵਾਲੇ ਸਾਡੇ ਵੀਰ ਆ, ਜਿਨ੍ਹਾਂ ਨੇ ਸਮੁੱਚੀ ਕੌਮ ਨੂੰ ਸੇਧ ਦੇਣੀ ਸੀ, ਜਿਨ੍ਹਾਂ ਨੇ ਪੰਥ ਦੀ ਧਰਮ ਦੀ ਗੱਲ ਕਰਨੀ ਸੀ, ਉਹਨਾਂ ਨੂੰ ਐ ਸਾਫ਼ ਸੀਸਾ ਚਾਹੀਦਾ ਸੀ। ਕਈ ਵਾਰੀ ਸਾਡੇ ਵਿੱਚ ਐਸੀ ਗੱਲ ਹੋ ਜਾਂਦੀ ਆ, ਧਰਮ ਦੀ ਪੰਥ ਦੀ ਅਸੀਂ ਅੰਦਰੋਂ ਗੱਲ ਕਰਕੇ ਤੁਰਦੇ ਆ ਤੇ ਅੱਗੇ ਵਿੱਚ ਲਾਲਚ ਦੇ ਬੜੇ ਬੜੇ ਇਹਦੇ ਵਿੱਚ ਰਾਜਨੀਤਿਕ ਟਿੱਬੇ ਖੜੇ ਆ, ਅਸੀਂ ਉੱਥੇ ਕਿ ਖੜ ਜਾਂਦੇ ਕੌਮ ਦੀ ਗੱਲ ਕਰਦੇ ਕਰਦੇ। ਜਿਨ੍ਹਾਂ ਨੇ ਕੌਮ ਦੀ ਸੱਚੀ ਤੇ ਸੁੱਚੀ ਗਵਾਹੀ ਕੀਤੀ ਆ, ਉਹਨਾਂ ਨੂੰ ਗੁਰਮੁਖੋ ਪਿਆਰਿਓ ਲੋਕ ਦਿਲਾਂ ਦੇ ਵਿੱਚ ਥਾਂ ਦਿੰਦੇ ਆ ਤੇ ਕਿਸੇ ਮਾੜੇ ਬੰਦੇ ਨੂੰ ਕੋਈ ਪਿੰਡ 'ਚ ਵੀ ਰਹਿਣ ਵਾਸਤੇ ਥਾਂ ਨਹੀਂ ਦਿੰਦਾ। ਪਰ ਇਹ ਸਮੁੱਚਾ ਇਤਿਹਾਸ ਕੁਰਬਾਨੀਆਂ ਭਰਿਆ ਵਾ ਯੋਧਿਆਂ ਸੂਰਮਿਆਂ ਦਾ। ਇਹ ਭਾਰਤ ਵਾਸਤੇ ਪੂਰੇ ਪੰਜਾਬ ਦੇ ਵਿੱਚ ਸਮੁੱਚੇ ਪੰਥ ਖਾਲਸੇ ਨੇ ਬੇਅੰਤ ਕੁਰਬਾਨੀਆਂ ਕੀਤੀਆਂ। ਅੱਜ ਵੀ ਸਮੁੱਚੀ ਜਿੰਨੀ ਵੀ ਸਾਰੀ ਗੁਰੂ ਕੀ ਨਾਨਕ ਨਾਮ ਲੇਵਾ ਸਾਧ ਸੰਗਤ ਆ, ਉਹਨਾਂ ਦਾ ਇੱਕੋ ਹੀ ਨਿਸ਼ਾਨਾ, ਸਾਡੇ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ, 328 ਸਰੂਪਾਂ ਦਾ ਇਨਸਾਫ ਮਿਲਣਾ ਚਾਹੀਦਾ ਤੇ ਇਹਦੇ ਦੇਸ਼ ਦੇ ਵਿੱਚ ਬੇਅਦਬੀਆਂ ਜਿਹੜੀਆਂ ਵੱਧ ਤੋਂ ਵੱਧ ਧੜਾ ਧੜ ਹੋ ਰਹੀਆਂ, ਇਹ ਸਾਡੇ ਗੁਰੂ ਦੀ ਬੇਅਦਬੀਆਂ ਜਿਹੜੀਆਂ ਹੋ ਰਹੀਆਂ, ਇਹ ਬਹੁਤ ਸ਼ਰਮਨਾਕ ਗੱਲ ਆ। ਇਹਦੇ ਵੱਲ ਹੀ ਧਿਆਨ ਦੇਣਾ ਚਾਹੀਦਾ ਸਰਕਾਰਾਂ ਨੂੰ ਵੀ ਤੇ ਜਿਹੜੇ ਜ਼ਿੰਮੇਵਾਰ ਆ ਪੰਥ ਦੇ ਜਥੇਦਾਰ ਆ, ਉਹਨਾਂ ਨੂੰ ਵੀ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ।
ਬਾਬਾ ਜੀ, ਇੱਥੇ ਫਿਰ ਲੰਗਰ ਪਾਣੀ ਨੂੰ ਲੈ ਕੇ ਕਿੱਦਾਂ ਚੱਲਦਾ? ਤੁਸੀਂ ਸਵੇਰੇ ਦੱਸ ਰਹੇ ਸੀਗੇ ਚੁੱਲ੍ਹੇ ਠੰਡੇ ਪਏ ਨੇ, ਰੋਟੀ ਪਾਣੀ ਦਾ ਔਖਾ ਹੈ ਇੱਥੇ।
ਇਹ ਜੀ ਜਿਹੜਾ ਲੰਗਰ ਪਾਣੀ ਦੇ ਬਾਰੇ ਤੁਸੀਂ ਗੁਰਮੁਖੋ ਸਵਾਲ ਕੀਤਾ, ਕਈ ਵਾਰੀ ਐਸੀ ਅੰਦਰੋਂ ਸਚਾਈ ਦੱਸੀਏ ਤੇ ਕਈ ਵਾਰੀ ਲੋਕ ਕਹਿੰਦੇ ਵੀ ਖਨੀ ਇਹ ਬਾਬਾ ਜੀ ਹੁਣੀ ਕੋਈ ਭੁੱਖ ਦਾ ਚਾਹੇ ਕੋਈ ਚੜ੍ਹਦੀ ਕਲਾ ਤੋਂ ਬਜਾਏ ਢਹਿੰਦੀ ਕਲਾ ਦਾ ਭਜਨ ਆ। ਸਚਾਈ ਇਹ ਆ ਗੁਰਮੁਖੋ, ਮੋਰਚਾ ਲੱਗੇ ਤੋਂ ਸਾਨੂੰ 3 ਮਹੀਨੇ ਲੰਗਰ ਪਾਣੀ ਦੀ ਰਾਹਤ ਵੀ ਕੋਈ ਭੇਜਦੇ ਰਹੇ ਮੋਰਚੇ ਤੋਂ। ਉਦੋਂ ਬਾਅਦ ਉਹਨਾਂ ਨੇ ਸਾਨੂੰ ਘੋੜਿਆਂ ਵਾਸਤੇ ਦਾਣਾ ਵੀ ਭੇਜਦੇ ਰਹੇ ਆ। ਅੱਜ ਕੋਈ ਘੋੜਿਆਂ ਵਾਸਤੇ ਦਾਣਾ ਨਹੀਂ, ਗੱਟਾ ਵੀ, ਲੰਗਰ ਦੀਆਂ ਰਸਤਾਂ ਨਹੀਂ। ਇਹਨੂੰ ਵੀ ਆਖਿਆ ਬਾਬਾ ਜੀ ਨੇ, ਭਗਤਾਂ ਨੇ, ਮੌਤੋਂ ਭੁੱਖ ਬੁਰੀ, ਰਾਤ ਸੁੱਤੇ ਖਾ ਕੇ ਦਿਨੇ ਫੇਰ ਖੜੀ। ਇਹ ਗੁਰਮੁਖੋ, ਇਹ ਅੱਜ ਅਸੀਂ ਇਸ ਗੱਲ ਦਾ ਜਿੰਨੀਆਂ ਵੱਡੀਆਂ ਸੰਸਥਾਵਾਂ ਦਾਅਵੇ ਬੰਨ੍ਹਦੀਆਂ ਸੀ, ਬੜੇ ਬੜੇ ਦਾਨ ਕਰਦੇ ਆ, ਬੜੇ ਬੜੇ ਲੋਕ ਭਲਾਈ ਦੇ ਕੰਮ ਕਰਦੇ ਆ। ਆ ਜਿਹੜੇ ਬੰਦੀ ਸਿੰਘਾਂ ਦੇ ਮੋਰਚੇ ਵਾਸਤੇ ਜਿਹੜੀ ਫੌਜ ਬੈਠੀ ਆ, ਇਹ ਬਿਨਾਂ ਤਨਖਾਹ ਤੋਂ ਆ। ਇਹਨੂੰ ਕੋਈ ਸ਼੍ਰੋਮਣੀ ਕਮੇਟੀ ਵੀ ਨਹੀਂ ਭੇਜ ਰਹੀ, ਇਹਨੂੰ ਕੋਈ ਬਾਹਰੋਂ ਫੰਡ ਨਹੀਂ ਆ ਰਿਹਾ। ਤੇ ਆ ਗੁਰੂ ਦੇ ਘੋੜੇ ਗੁਰਮੁਖੋ, ਇਹਨਾਂ ਦੀ ਵੱਧ ਤੋਂ ਵੱਧ ਅਸੀਂ ਲਿੱਦ ਖਿੱਚ ਕੇ ਪਾਸੇ ਕਰ ਦੇਣੀ ਤੇ ਇਹਨਾਂ ਨੂੰ ਦਾਣਾ ਪਾ ਕੇ ਖਰਕਰੇ ਮਾਰਨੇ ਤੇ ਭਜਾਉਣਾ। ਇਹ ਸਮੁੱਚੇ ਪੰਥ ਖਾਲਸੇ ਨੇ ਵਿਰਸਾ ਸੰਭਾਲਿਆ ਅੱਜ ਵੀ ਨਿਹੰਗ ਸਿੰਘਾਂ ਨੇ। ਤੇ ਗੁਰਮੁਖੋ ਤੁਸੀਂ ਇਹਦਾ ਧਿਆਨ ਦਿਓ ਮੋਰਚੇ ਦਾ। ਮੋਰਚੇ ਦੀ ਹਾਰ ਹੁੰਦੀ ਆ ਜਦੋਂ ਉਹਦੇ ਆਗੂ ਕਮਜ਼ੋਰ ਹੋ ਜਾਂਦੇ ਆ। ਆਂਦੇ ਆ ਸ਼ਾਹ ਮੁਹੰਮਦਾ ਇੱਕ ਜਰਨੈਲ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਹੁੰਦੀ ਸਰਕਾਰ ਤਾਂ ਅੱਜ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ। ਜਿਹੜੇ ਤੇਗਾਂ ਮਾਰਦੇ ਆ, ਜਿਹੜੇ ਧਰਮ ਦਾ ਕੰਮ ਕਰਦੇ ਆ, ਉਧਰ ਸਾਨੂੰ ਗੁਰਮੁਖੋ ਧਿਆਨ ਦੇਣਾ ਚਾਹੀਦਾ। ਇਹ ਚੜ੍ਹਦੀ ਕਲਾ ਦੇ ਵਿੱਚ ਵਸੋ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਅੱਜ ਸਮਾਜ ਸੇਵਕ ਵੀ ਪਹੁੰਚੇ ਨੇ ਸੇਵਾ ਕਰਨ ਤੁਹਾਡੇ ਕੋਲ।
ਅੱਛਾ ਜੀ, ਕਿਹੜੀ ਆਪਣੀ ਜਥੇਬੰਦੀ ਬਾਬਾ ਜੀ?
ਅਸੀਂ ਗੁਰੂ ਰਾਮਦਾਸ ਦੀ ਨਗਰੀ ਤੋਂ ਜੀ।
ਵਾਹ ਜੀ, ਅੰਮ੍ਰਿਤਸਰ ਸਾਹਿਬ ਤੋਂ। ਹਾਂਜੀ ਗੁਰਮੁਖੋ, ਇਹ ਅੰਮ੍ਰਿਤਸਰ ਸਾਹਿਬ ਤੋਂ ਮੇਰੇ ਵੀਰ ਆਹ ਤੇਲ ਫੁੱਲ ਇਥੋਂ ਕੋਲੇ ਲੰਘ ਰਹੀਆਂ ਸੀ ਫੌਜਾਂ ਦੇ ਫੌਜਾਂ। ਇਹਨਾਂ ਨੇ ਪੁੱਛਿਆ ਬਾਬਾ ਜੀ ਤੁਹਾਨੂੰ ਕਿਸੇ ਕੋਈ ਕਿਸ ਤਰ੍ਹਾਂ ਮੋਰਚੇ ਦੇ ਹਾਲਾਤ? ਅਸੀਂ ਕਿਹਾ ਗੁਰਮੁਖੋ ਆਪ ਹੀ ਵੇਖ ਲਓ, ਕਹਿਣੇ ਕੋ ਸੋਭਾ ਨਹੀਂ ਦੇਖੇ ਹੀ ਪ੍ਰਵਾਨ। ਉਹਨਾਂ ਨੇ ਜਦੋਂ ਹਾਲਾਤ ਵੇਖੇ ਵੀ ਬਾਬਾ ਜੀ ਉਹਨਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਣੀ ਤਾਂ ਹੀ ਬਲਣੀ ਆ, ਆ ਰਸਤਾਂ ਬਖਤਾਂ ਉਤਰਨੀਆਂ ਤੇ ਲੰਗਰ ਲਾਵਾਂਗੇ। ਘੋੜਿਆਂ ਵਾਸਤੇ ਗੁਰਮੁਖੋ ਦਾਣਾ ਭੇਜਿਆ ਕਰੋ। ਤੰਬੂ ਸਾਡੇ ਅੱਜ ਪਾਟੇ ਪਏ ਆ, ਤਰਪਾਲਾਂ ਵਧੀਆ ਚਾਹੀਦੀਆਂ, ਤੰਬੂ ਸਾਨੂੰ ਚੰਗੇ ਚਾਹੀਦੇ ਆ। ਸਾਨੂੰ ਤੰਬੂ ਤਰਪਾਲਾਂ ਲਿਆਣ ਕੇ ਦਿਓ, ਲੋੜੀ ਦੀਆਂ ਚੀਜ਼ਾਂ। ਅਸੀਂ ਨਹੀਂ ਆਂਦੇ ਸਾਨੂੰ ਕੋਈ ਮਾਇਆ ਦਿਓ। ਮਾਇਆ ਦੇ ਨਾਲ ਗੁਰਮੁਖੋ ਕੋਈ ਐਡੀ ਗੱਲ ਨਹੀਂ। ਜਿਹੜੀਆਂ ਵਰਤੋਂ ਵਾਲੀਆਂ ਚੀਜ਼ਾਂ ਉਹ ਤੁਸੀਂ ਆਪ ਦੇ ਕੇ ਆਇਆ ਕਰੋ। ਸਿੰਘ ਜਿਹੜੇ ਘੋੜਿਆਂ ਦੇ ਮਗਰ ਬੈਠੇ ਆ, ਕਿਸੇ ਨੂੰ ਚੋਲੇ ਕਸ਼ਹਿਰਾਂ ਦੀ ਲੋੜ, ਕਿਸੇ ਨੂੰ ਬਾਣੇ ਦੀ ਲੋੜ। ਚੜ੍ਹਦੀ ਕਲਾ ਦੇ ਵਿੱਚ ਗੁਰਮੁਖੋ ਬੁਲਾਓ ਫਤਿਹ, ਪਾਓ ਫਤਿਹ। ਸਭ ਇਹ ਜਿਹੜੀ ਸਮਾਜ ਸੇਵਾ ਅੰਮ੍ਰਿਤਸਰ ਤੋਂ ਮੇਰੇ ਵੀਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਫਿਰ ਵੀ ਆਣ ਕੇ ਮੋਰਚੇ ਦੇ ਉੱਤੇ ਗੁਰਮੁਖੋ ਕਿਸੇ ਨੂੰ ਜਿਹਨੂੰ ਆਂਹਦੇ ਹਾਰਾ ਨਾਰਾ ਮਾਰਨਾ ਤੇ ਪਤਾ ਲੈਣਾ ਗੁਰੂ ਦੀ ਲਾਡਲੀ ਫੌਜ ਦਾ, ਇਹ ਲਾਡਲੀ ਫੌਜ ਵਾਸਤੇ ਰਸਤਾਂ ਬਸਤਾਂ ਲੈ ਕੇ ਆਏ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੁਸੀਂ ਵੀ ਗੁਰਮੁਖੋ ਧਿਆਨ ਰੱਖੋ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹੁੰਚੇ ਹੋ, ਨਿਹੰਗ ਸਿੰਘ ਜਥੇਬੰਦੀਆਂ ਨਾਲ ਮੁਲਾਕਾਤ ਕੀਤੀ ਹੈ, 20 ਮਹੀਨੇ ਤੋਂ ਮੋਰਚਾ ਚੱਲ ਰਿਹਾ, ਕੀ ਹਾਲਾਤ ਦੇਖੇ ਇੱਥੇ?
ਜਿੱਥੇ ਵੀ ਦਸਵੇਂ ਪਾਤਸ਼ਾਹ ਦੀਆਂ ਫੌਜਾਂ ਹੁੰਦੀਆਂ, ਜਿੱਥੇ ਵੀ ਡੇਰੇ ਲਾਉਂਦੀਆਂ, ਚੜ੍ਹਦੀ ਕਲਾ 'ਚ ਹੁੰਦੀਆਂ। ਔਰ ਸੱਚੇ ਪਾਤਸ਼ਾਹ ਨੇ ਜਿੰਨੀ ਕੁ ਸਾਡੀ ਹੈਸੀਅਤ, ਜਿੰਨੀ ਕੁ ਔਕਾਤ ਆ, ਉਹ ਮਹਾਰਾਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਸਾਨੂੰ ਘੱਲਤਾ। ਜਿੰਨੀ ਸਾਡੀ ਔਕਾਤ ਅਸੀਂ ਸੇਵਾ ਕਰਕੇ ਚੱਲੇ ਆ। ਔਰ ਸਾਰੀ ਮੇਰੀ ਕੌਮ ਨੂੰ ਬੇਨਤੀ ਆ ਕਿ ਭਰਾਓ, ਜਿੰਨੇ ਜਿੰਨੇ ਜੋਗੇ ਵੀ ਹੈਗੇ ਜੇ, ਦਸਵੰਧ ਕੱਢਦੇ ਜੇ ਨਾ ਗੁਰੂ ਦੇ ਨਾਂ ਦਾ, ਕਿਸੇ ਜ਼ਰੂਰਤਮੰਦ ਬੱਚੇ ਨੂੰ ਪੜ੍ਹਾਇਆ ਕਰੋ, ਕਿਸੇ ਦੀ ਮਦਦ ਕਰਿਆ ਕਰੋ, ਕਿਸੇ ਦੀ ਛੱਤ ਪੈਣ ਵਾਲੀ ਉਹ ਪਵਾਇਆ ਕਰੋ। ਤੇ ਉਹ ਕੰਮ ਨਾ ਕਰੋ ਜਿਹੜੇ ਆਪਾਂ ਕਰਦੇ ਆ ਨਾ ਜਾ ਕੇ ਐਸਜੀਪੀਸੀ ਦੇ ਵਿੱਚ ਕਿੰਨੇ ਕਿੰਨੇ ਰੁਮਾਲੇ ਮਹਿੰਗੇ ਚੜਾਈ ਜਾਣੇ ਤੇ ਰੱਜਿਆਂ ਨੂੰ ਰਜਾਈ ਜਾਣਾ, ਤੇ ਉਹ ਜਿਹੜਾ ਬਜਟ ਆ ਉਹ ਬਹੁਤ ਜ਼ਿਆਦਾ ਉੱਥੇ, ਤੇ ਉਹ ਕਿਸੇ ਕੰਮ ਨਹੀਂ ਆਉਂਦਾ।
ਵਾਹ ਜੀ ਵਾਹ। ਰੱਜਿਆਂ ਨੂੰ ਰਜਾਈ ਜਾਣਾ।
ਸਿਰਫ ਜਦੋਂ ਕੰਮ ਆਉਂਦਾ ਰੈਲੀਆਂ ਦੇ ਵਿੱਚ ਲੰਗਰ ਵੇਸਟ ਹੁੰਦਾ ਵਾ, ਗੁਰੂ ਦੇ ਲੰਗਰ ਦਾ ਨਰਾਦਰ ਹੁੰਦਾ ਵਾ। ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਦਿੱਤੀ ਆ, ਅਸੀਂ ਸਭ ਦਾ ਭਲਾ ਮੰਗਿਆ ਕਰੀਏ, ਸਭ ਦੇ ਭਲੇ 'ਚ ਸਾਡਾ ਭਲਾ ਵਾ। ਔਰ ਜਿੰਨੇ ਜੋਗੇ ਵੀ ਅਸੀਂ ਹੈਗੇ ਆ, ਸਾਨੂੰ ਜਿੱਥੇ ਵੀ ਸਾਡੀ ਕੌਮ ਦੀ ਕੋਈ ਸੇਵਾ ਮਿਲੇ ਤਾਂ ਸਿਰ ਮੱਥੇ ਪ੍ਰਵਾਨ ਕਰਿਆ ਕਰੋ। ਇਹ ਸੱਚੇ ਪਾਤਸ਼ਾਹ ਆਪ ਹੀ ਫੌਜਾਂ ਦੀ ਸੇਵਾ ਕਰਾਉਂਦੇ ਆ। ਇਹ ਸਾਡੀ ਇੰਨੀ ਹੈਸੀਅਤ ਨਹੀਂ ਅਸੀਂ ਕਿਸੇ ਦੀ ਸੇਵਾ ਕਰ ਸਕੀਏ, ਨਾ ਸਾਡੀ ਔਕਾਤ ਆ। ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਨੂੰ ਬਾਂਹ ਫੜ ਕੇ ਲੈ ਆਏ, ਅਸੀਂ ਤੇ ਹੋਰ ਕੰਮ ਆਏ ਸੀ ਤੇ ਉਹ ਮਹਾਂਪੁਰਸ਼ਾਂ ਦੀ ਸੇਵਾ ਮਿਲ ਗਈ। ਔਰ ਮਹਾਰਾਜ ਸੱਚੇ ਪਾਤਸ਼ਾਹ ਇਹੋ ਜਿਹੀਆਂ ਸੇਵਾਵਾਂ ਸਾਨੂੰ ਦਿੰਦਾ ਰਹੀਂ। ਅਸੀਂ ਤੇਰੇ ਦਾਸ ਹਾਂ, ਅਸੀਂ ਤੇਰੇ ਬੱਚੇ, ਸਾਡੀ ਕੋਈ ਔਕਾਤ ਨਹੀਂ, ਪਰ ਤੇਰੀ ਦਿੱਤੀ ਸੇਵਾ ਜਿਹੜੀ ਆ ਨਾ, ਤੂੰ ਆਪ ਹੀ ਕਰਵਾਉਣਾ ਵਾ ਤੇ ਵਡਿਆਈ ਸਾਡੇ ਵਰਗਿਆਂ ਨੂੰ ਦੇ ਦੇਣਾ। ਮੈਂ ਖੁਸ਼ਕਿਸਮਤ ਸਮਝਦਾ ਐਡੇ ਵੱਡੇ ਮੋਰਚੇ ਦੇ ਵਿੱਚ ਜਿੱਥੇ ਕਿਸੇ ਚੀਜ਼ ਦੀ ਚਲੋ ਕਮੀ ਤੇ ਨਹੀਂ, ਔਰ ਸੱਚੇ ਪਾਤਸ਼ਾਹ ਨੇ ਜਿੰਨੀ ਕੁ ਸਾਡੀ ਹੈਸੀਅਤ ਸੀ ਸਾਡੇ ਕੋਲ ਸੇਵਾ ਲਈ, ਔਰ ਅੱਗੇ ਵੀ ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।